ਬੀਤੇ ਦਿਨੀ ਫਗਵਾੜਾ ਦੇ CRP ਕਲੋਨੀ ਵਿੱਚ ਗਾਵਾਂ ਰੱਖਣ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬਲਵੀਰ ਠਾਕੁਰ ਨੇ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਕੀਤੀ ਮੰਗ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜੀ ਆਪਣਾ ਹਾਂਜੀ।
ਕੈਲਾਸ਼। ਕੈਲਾਸ਼ ਨਾਂ ਹੈ।
ਹਾਂਜੀ, ਕਿੱਥੇ ਰਹਿੰਦੇ ਜੀ?
CRP ਕਲੋਨੀ ਦੇ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਇੱਕ ਪ੍ਰੈਸ ਕਾਨਫਰੰਸ ਰੱਖੀ ਆ?
ਮਾਮਲਾ ਜੀ ਗਾਈਆਂ ਦਾ ਆ। ਗਾਈਆਂ ਮੱਝਾਂ ਇਹਨਾਂ ਨੇ ਰੱਖੀਆਂ ਸੀਗੀਆਂ। ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਕਿ ਤੁਸੀਂ ਚੱਕ ਲਓ, ਪਹਿਲਾਂ ਵੀ ਬਹੁਤ ਵਾਰੀ ਕਿਹਾ ਆ, ਇਹ ਸੁਣਾਈ ਨਹੀਂ ਕਰਦੇ ਸੀਗੇ। ਹੁਣ ਆ ਕੇ ਕਾਰਪੋਰੇਸ਼ਨ ਵਿੱਚੋਂ ਤੋੜ ਗਏ ਤੇ ਇਹ ਗਲਤ ਇਸ਼ਾਰੇ ਕਰਦੀ ਮੇਰੇ ਬੱਚਿਆਂ ਨੂੰ। ਇਹ ਬਹੁਤ ਗੰਦ ਬੋਲੀ, ਮੇਰੇ ਪੋਤੀਆਂ ਨੂੰ ਵੀ ਬੋਲੀ। ਇਹ ਬਹੁਤ ਇਹਨੂੰ ਮਾੜਾ ਚੰਗਾ ਬੋਲਿਆ ਸਾਨੂੰ। ਸਾਨੂੰ ਹੱਥੋਂ ਪਾਈ ਹੋਈ ਹੈ ਮੇਰੇ ਨਿਆਣਿਆਂ ਨਾਲ। ਮੇਰੇ ਤਿੰਨ ਜਾਣੇ ਨਿਆਣੇ ਸੀ, ਇਹ ਪੰਜ ਜਾਣੇ ਸੀਗੇ। ਮੇਰੇ ਤਿੰਨ ਨਿਆਣੇ ਸੀ। ਇਹਦੇ ਮੁੰਡੇ ਨੇ ਵੀ ਦਾਤ ਕੱਢਿਆ, ਮੇਰਾ ਪੋਤਾ ਵੀ ਲੈ ਕੇ ਆਇਆ। ਝੂਠ ਨਹੀਂ ਬੋਲਣਾ। ਪਹਿਲਾਂ ਇਹਦਾ ਮੁੰਡਾ ਲੈ ਕੇ ਆਇਆ ਬੜਾ। ਇਹਨਾਂ ਨੇ ਮੇਰਾ ਫੋਨ ਵੀ ਚੱਕਿਆ ਮੇਰੇ ਪੋਤੇ ਦਾ।
ਜਿਹੜਾ
ਹਾਂਜੀ, ਜੇ ਉਹ ਕਹਿੰਦੀ ਮੈਂ ਬਾਲਮੀਕਾਂ, ਤਾਂ ਅਸੀਂ ਵੀ ਬਾਲਮੀਕੀ ਹਾਂ। ਅਸੀਂ ਕੋਈ ਇਹ ਹੈ ਨਹੀਂ ਵੀ ਉਹ ਅਲੱਗ ਆ, ਤਾਂ ਅਸੀਂ ਮਟੂਆਂ ਦੀ ਧੀ ਆ ਮੈਂ ਵੀ।
ਹਾਂਜੀ ਭੈਣ ਜੀ, ਇੱਕ ਜਿਹੜਾ ਜਾਤ ਪਾਤ ਦਾ ਮੁੱਦਾ ਲੈ ਕੇ ਉਹ ਮੱਗੀ ਆਏ ਆ ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਪਾਂ?
ਅਸੀਂ ਇਹ ਕਹਿਣਾ ਵੀ ਅਸੀਂ ਵੀ ਵਾਲਮੀਕੀ ਹਾਂ, ਜੋ ਇਹ ਹੈ ਉਹੀ ਅਸੀਂ ਵੀ ਹਾਂ। ਜੇ ਭਾਜੀ ਨੇ ਇੰਨੀ ਗੱਲ ਕਹਿ ਦਿੱਤੀ ਤਾਂ ਇਹਨਾਂ ਦੇ ਵਿਰੁੱਧ ਕਰ ਦਿੱਤੇ ਪਰਚੇ। ਜੇ ਸਾਡੇ ਬੱਚਿਆਂ ਨੂੰ ਇਸ਼ਾਰੇ ਗੰਦੇ ਕਰਦੀ ਸੀ, ਉਹ ਕਿੱਥੇ ਪਰਚੇ ਆ? ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਮੇਰੀਆਂ ਨੂੰ, ਪੋਤੀਆਂ ਨੂੰ ਛੱਡੀਆਂ, ਪੋਰਾ ਮੇਰੀ ਪੋਤੀ ਆ, ਇਹਨੂੰ ਨਹੀਂ ਛੱਡੀ। ਇਹਨੂੰ ਵੀ ਜੋ ਨਾ ਸੋ ਪੋਤੀ ਬੋਲੀ ਆ, ਪੋਤੀਆਂ ਨੂੰ ਮੇਰੀਆਂ ਨੂੰ, ਮੇਰੀ ਧੀ ਨੂੰ ਬੋਲੀ।
ਅਸੀਂ ਜੋ ਵੀ
ਠਾਕਰ ਜੀ, ਜਿਹੜੀ ਇੱਕ ਅੱਜ ਪ੍ਰੈਸ ਕਾਨਫਰੰਸ ਰੱਖੀ ਆ, ਕਿਸ ਸੰਬੰਧ ਵਿੱਚ ਰੱਖੀ ਹੈ?
ਹਾਂ, ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦਾ ਹਾਂ, ਜਿਹੜੇ ਤੁਸੀਂ ਅੱਜ ਜਿਹੜੀ ਸੱਚ ਦੀ ਆਵਾਜ਼ ਆ ਜਿਹੜੀ ਸਾਡੀ ਸੁਣਨ ਆਏ ਆ। ਇਹ ਜਿਹੜੇ ਪਿਛਲੇ ਦਿਨ ਆ, ਜਿਹੜੇ ਪੰਜ ਸੱਤ ਦਿਨਾਂ ਦਾ ਜਿਹੜੇ ਚੱਲਦਾ ਹੈ ਮਸਲਾ, ਇਹ ਹੈ ਸੀਗਾ ਵੀ ਜਿਹੜੀ ਡੈਰੀ ਪਾਈ ਸੀਗੀ ਇਹਨਾਂ ਨੇ ਪਾਰਕ ਵਿੱਚ, ਸਰਕਾਰੀ ਪਾਰਕ ਵਿੱਚ, ਤੇ ਇਹਦਾ ਜਿਹੜਾ ਮੁੱਦਾ ਸੀਗਾ, ਇਹਨਾਂ ਨੇ ਜਿਹੜਾ ਇਸ਼ੂ ਆ ਬਣਾ ਕੇ ਕੋਈ ਹੋਰ ਮੁੱਦਾ ਇਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਅਨੁਸੋਤਾ ਨਾਂ ਦਾ ਲੀਡਰ ਆ ਕੋਈ, ਉਹ ਜਿਹੜਾ ਜਾਤੀਵਾਦ ਦੀ ਜਿਹੜੀ ਆ ਨਾ ਲੋਕਾਂ ਵਿੱਚ ਜਿਹੜਾ ਪ- ਕਰਾ ਰਿਹਾ ਆ, ਮਤਲਬ ਕਿ ਇਹ ਦੰਗੇ ਵਾਲਾ ਮਾਹੌਲ ਪੈਦਾ ਕਰ ਰਹੇ ਆ, ਕਿਉਂਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਬਲਵੀਰ ਠਾਕੁਰ ਆ ਨਾ ਜਿਹੜਾ, ਹਮੇਸ਼ਾ ਹੀ ਦਲਿਤਾਂ ਦੇ ਨਾਲ ਖੜਿਆ ਆ। ਇੱਕ ਭਾਂਡੇ ਵਿੱਚ ਅਸੀਂ ਖਾਧਾ ਆ, ਇੱਕ ਭਾਂਡੇ ਵਿੱਚ ਅਸੀਂ ਪਾਣੀ ਪੀਤਾ ਆ, ਹਮੇਸ਼ਾ ਹੀ ਦਲਿਤਾਂ ਦੇ ਨਾਲ ਆ। ਬਲਵੀਰ ਠਾਕੁਰ ਦੇ ਦਲਿਤਾਂ ਦੇ ਨਾਲ ਅਸੀਂ ਤਾਂ ਜੇਲ੍ਹਾਂ ਵੀ ਕੱਟ ਕੇ ਆਏ ਆ। ਸਾਰੀ ਮੀਡੀਆ ਨੂੰ ਵੀ ਪਤਾ ਹੈ, ਫਗਵਾੜੇ ਨੂੰ ਵੀ ਪਤਾ ਆ। ਇਹ ਜਿਹੜੇ ਜਾਤੀਵਾਦ ਦਾ ਨਾ, ਮੈਂ ਇਹੀ ਕਹੂੰਗਾ, ਇਹ ਜਿਹੜੇ ਲੀਡਰ ਲੋਕ ਹੈ ਨਾ, ਜਾਤੀਵਾਦ ਨੂੰ ਥੋੜ੍ਹਾ ਜਿਹਾ ਨਾ ਬੜਾਵਾ ਦਿਓ, ਜਾਤੀਵਾਦ ਦਾ ਕੋਈ ਇਸ਼ੂ ਨਾ ਕਰੋ। ਦੇਖੋ, ਜੇ ਮਾਹੌਲ ਆਪਾਂ ਬਣਾ ਕੇ ਰੱਖਾਂਗੇ ਭਾਈਚਾਰਾ, ਤਾਂ ਉਹਦੇ ਵਿੱਚ ਜਿਹੜੀ ਸਾਂਝ ਆ ਵੱਧਦੀ ਆ ਲੋਕਾਂ ਦੀ।
ਤੇ ਇੱਕ ਉਹਨਾਂ ਨੇ ਕੱਲ ਜਿਹੜਾ ਐਸਪੀ ਦਫ਼ਤਰ ਦੇ ਬਾਹਰ ਧਰਨਾ ਦੇਣਾ ਵਾ, ਉਹ ਕਿਸ ਸੰਬੰਧ ਨੂੰ ਲੈ ਕੇ ਦੇ ਰਹੇ ਧਰਨਾ ਉਹ?
ਮੇਰਾ ਮੇਰੀ ਤਾਂ ਇਹ ਨੌਲੇਜ ਹੈ ਨਹੀਂਗਾ ਵੀ ਧਰਨੇ ਦੀ, ਤੁਹਾਡੇ ਤੋਂ ਪਤਾ ਲੱਗ ਗਿਆ ਵੀ ਧਰਨਾ ਦੇਣਾ। ਜੇ ਧਰਨਾ ਦੇਣਾ ਜਾਂ ਉਹ ਜਾਣਦੇ ਆ ਤਾਂ ਧਰਨਾ ਦੇਣਾ ਚਲੋ ਸਾਨੂੰ ਵੀ ਆਉਂਦਾ। ਅਸੀਂ ਦੇਣਾ ਸੱਚਾਈ ਦਾ ਧਰਨਾ, ਉਹਨਾਂ ਨੇ ਦੇਣਾ ਝੂਠ ਨੂੰ ਹਵਾ ਦੇ ਰਹੇ ਆ। ਜਿਹੜੇ ਫਗਵਾੜਾ ਸ਼ਹਿਰ ਦੇ ਵਿੱਚ ਜਿਹੜੀ ਸ਼ਾਂਤੀ ਆ ਨਾ, ਇਹ ਪਸੰਦ ਨਹੀਂ ਕਰਦੇ ਇਹ ਲੋਕ। ਅਸੀਂ ਤਾਂ ਮੈਂ ਤਾਂ ਇਹੀ ਕਹਿ ਰਿਹਾ ਫਗਵਾੜੇ ਲੋਕਾਂ ਨੂੰ, ਦੇਖੋ ਇਹਨਾਂ ਲੋਕਾਂ ਦੇ ਥੋੜਾ ਲੀਡਰਾਂ ਤੋਂ, ਇਹਨਾਂ ਲੋਕਾਂ ਤੋਂ ਬਚੋ। ਵੀ ਜਿਹੜਾ ਮਾਹੌਲ ਹੈ ਜਾਤੀ ਨਾਂ ਦਾ ਨਾ, ਇਹ ਇਹੀ ਇੱਕ ਦਲਿਤ ਭੈਣ ਦਲਿਤ ਭੈਣ, ਅਸੀਂ ਦਲਿਤ ਭੈਣ ਭਾਈਚਾਰੇ ਦੇ ਨਾਲ ਹਮੇਸ਼ਾ ਹੀ ਖੜੇ ਆ। ਹਰੇਕ ਮੀਡੀਆ ਨੂੰ ਪਤਾ ਹੈ। ਮੈਂ ਤਾਂ ਉਹੀ ਬਾਰ-ਬਾਰ ਗੱਲ ਕਹਿ ਰਿਹਾ, ਮੈਂ ਪਹਿਲਾਂ ਵੀ ਕਿਹਾ ਆ ਕਿ ਅਸੀਂ ਹਮੇਸ਼ਾ ਹੀ ਦਲਿਤ ਸਮਾਜ ਦੇ ਨਾਲ ਖੜੇ ਆ, ਸਾਡਾ ਭਾਈਚਾਰਾ ਹਮੇਸ਼ਾ ਕਾਇਮ ਰਿਹਾ ਹੈ।
ਜਿਹੜਾ ਤੁਸੀਂ ਅੱਜ ਦਾ ਮੁੱਖ ਕਾਰਨ, ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੁੱਖ ਕਾਰਨ ਕੀ ਹੈ ਜਿਹੜਾ ਤੁਸੀਂ ਰੱਖਿਆ ਗਿਆ?
ਮੁੱਖ ਕਾਰਨ ਇਹੀ ਆ ਕਿ ਇਹ ਜਿਹੜੇ ਰੋਜ਼ ਨਵੀਆਂ ਨਵੀਆਂ ਵੀਡੀਓ ਆ, ਐਸਪੀ ਦਫ਼ਤਰ ਦਾ ਘਿਰਾਓ ਕਰਨਾ, ਇਹ ਪੁਲਿਸ ਨੂੰ ਆਪਣੀ ਇਮਾਨਦਾਰੀ ਨਾਲ ਕੰਮ ਨਹੀਂ ਕਰਨ ਦੇ ਰਹੇ, ਉਹਨਾਂ ਦੇ ਵਿੱਚ ਨਾ ਰੋੜਾ ਡਾਲ ਰਹੇ ਆ ਇਹ ਜਿਹੜੇ ਲੀਡਰ ਆ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਬਹੁਤ ਵਧੀਆ ਕੰਮ ਕਰ ਰਹੀ ਆ। ਉਹਨਾਂ ਦਾ ਮਤਲਬ ਕਿ ਇਹ ਕਹਿ ਲਓ ਕਿ ਰਿਕਾਰਡ ਲੈ ਗਈ ਆ ਪੁਲਿਸ, ਉਹਦੇ ਵਿੱਚ ਜੋ ਸੱਚਾਈ ਹੈਗੀ ਆ ਉਹਦੇ ਤੱਤਾਂ ਦੇ ਆਧਾਰ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਉਹਦੇ ਵਿੱਚ ਨਾ ਰੁਕਾਵਟ ਪਾ ਰਹੇ ਇਹ ਲੀਡਰ ਲੋਕ ਜਿਹੜੇ।
ਤੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਦੇ ਧਿਆਨ 'ਚ ਹੈ ਜੀ। ਪ੍ਰਸ਼ਾਸਨ ਨੇ ਕਿਹਾ ਕਿਸੇ ਦਾ ਪੱਖ ਨਹੀਂ, ਕਹਿੰਦੇ ਜੋ ਸੱਚਾਈ ਹੋਊਗੀ ਉਹਦੇ ਹਿਸਾਬ ਨਾਲ ਕਾਰਵਾਈ ਹੋਊਗੀ। ਮੀਡੀਆ ਨੇ, ਮੈਂ ਮੀਡੀਆ ਨੂੰ ਭਰਾਵਾਂ ਨੂੰ ਵੀ ਇਹੀ ਕਹਿਣਾ ਆ, ਇਹਨਾਂ ਲੋਕਾਂ ਦੀ ਜਿਹੜੀ ਆ ਸੱਚਾਈ ਆ ਨਾ, ਜਿਹੜੇ ਆ ਛੋਟੇ ਛੋਟੇ ਲੀਡਰ ਆ, ਮੈਂ ਨਹੀਂ ਚਾਹੁੰਦਾ ਕਿ ਇਹ ਮਾਹੌਲ ਸ਼ਹਿਰ ਦਾ ਜਿਹੜਾ ਖਰਾਬ ਕਰੇ।
ਚੱਲ ਮੈਂ ਪਿੱਛੇ ਬੈਠੀ ਮੇਰੇ ਤੋਂ ਬੈਠ ਨਹੀਂ ਹੋ ਰਿਹਾ।
ਮੈਂ ਜੀ ਅੱਜ ਜਿਹੜੇ ਆਰੋਪ ਲਾਉਂਦੇ ਆ ਨਾ ਇਹ ਅਨੁਸੋਤੇ ਹੋਣੇ, ਦੇਖੋ ਆਰੋਪਾਂ ਦਾ ਮੈਂ ਤੁਹਾਨੂੰ ਦੱਸਦਾ ਆ, ਇਹ ਚਾਰ ਦਿਨ ਲੜਾਈ ਪਹਿਲਾਂ ਤੋਂ ਚਾਰ ਦਿਨ ਆ ਜੀ, ਇਹ ਮੇਰੇ ਕੋਲ ਵੀਡੀਓ ਆ, ਇਹ ਮੇਰੇ ਘਰ ਦੇ ਬਾਹਰ ਘੁੰਮਦੀ ਪਈ ਆ ਰਾਤ ਨੂੰ ਸਾਢੇ ਦਸ ਦਸ ਵਜੇ। ਇਹ ਤਿੰਨ ਚਾਰ ਮੇਰੇ ਕੈਮਰੇ ਲੱਗੇ ਉਹਦੇ ਵਿੱਚ, ਇਹ ਜਾਂਦੀ ਜਾਂਦੀ ਫੋਨ ਤੇ ਕਹਿ ਰਹੀ ਆ ਮੇਰਾ ਤਾਂ ਕੁਛ ਨਹੀਂ ਜਾਣਾ, ਮੈਂ ਤਾਂ ਸਿਰਫ ਕੱਪੜੇ ਪਾੜ ਕੇ ਮੈਂ ਇੱਥੇ ਇਲਜ਼ਾਮ ਲਾਣਾ ਆ। ਦੇਖੋ ਮੈਂ ਜਿਹੜੀ ਗੱਲ ਹੈਗੀ ਮੈਨੂੰ ਇਹ ਮੈਨੂੰ ਸੁਣਾਈ ਆ ਤਾਂ ਉਹ ਮੈਂ ਕਹਿਣੀ ਆ ਵੀ ਇਲਜ਼ਾਮ ਮੇਰੇ ਤੇ ਲਾ ਸਕਦੀ ਆ।
ਇੰਨੀ ਕਲੀਅਰ ਗੱਲ ਬੋਲਦੀ ਨਜ਼ਰ ਆਉਂਦੀ ਵਿੱਚ?
ਆ ਦੇਖੋ ਫੋਨ ਤੇ ਜਾਂਦੀ ਆ ਹਮੇਸ਼ਾ।
ਨਹੀਂ, ਕਲੀਅਰ ਗੱਲ ਬੋਲਦੀ।
ਦੇਖੋ ਕਲੀਅਰ ਗੱਲ ਤਾਂ ਨਹੀਂ ਬੋਲਦੀ, ਜਾਂ ਮੈਨੂੰ ਸੁਣਿਆ ਤਾਂ ਮੈਂ ਤਾਂ ਕਹਿਣਾ ਹੀ ਆ, ਜੋ ਮੈਨੂੰ ਸੁਣਿਆ ਆ, ਜੋ ਮੈਨੂੰ ਸੁਣਿਆ ਉਹ ਤਾਂ ਮੈਂ ਕਹਿਣਾ ਹੀ ਆ। ਦੇਖੋ ਮੇਰੇ ਹੁਣ ਘਰ ਦੇ ਬਾਹਰ ਆ, ਮੇਰੀ ਲੇਡੀ ਵੀ ਬਾਹਰ ਸਾਰੀਆਂ ਬੈਠੀਆਂ, ਇਹ ਜੇ ਕਦੀ ਕੁੱਤਾ ਲੈ ਕੇ ਆਂਦੀ, ਕੁੱਤੇ ਮੈਂ ਤੇਰੀ ਲੱਤ ਤੋੜਨੀ ਆ, ਕੁੱਤਾ ਆਇਆ ਜੀ ਅੱਗੇ, ਆ ਦੇਖੋ ਆਇਆ ਅਬਾਰਾ ਕੁੱਤਾ ਲੈ ਕੇ, ਲਗਾਤਾਰ ਚਾਰ ਦਿਨ ਇਹ ਮੇਰੇ ਘਰ ਦੇ ਬਾਹਰ ਘੁੰਮੀ ਆ। ਜਿੱਦਣ ਲੜਾਈ ਉਸੇ ਦਿਨ ਕਹਿੰਦੀ ਮੇਰੇ ਇਹਨੇ ਕੱਪੜੇ ਪਾੜੇ, ਮੇਰੇ ਤੇ ਆਹ ਲਾਇਆ, ਮੇਰੇ ਟੱਕ ਲਾਇਆ ਆ, ਇੱਥੋਂ ਸਹੀ ਸਲਾਮਤ ਗਈ ਆ, ਇਹ ਟੱਕ ਕਿੱਥੇ ਰਸਤੇ ਵਿੱਚ ਲੱਗਾ ਇਹ ਜਾਂਚ ਦਾ ਵਿਸ਼ਾ ਆ। ਇਹ ਚਾਹੁੰਦੇ ਆ ਵੀ ਐਸ ਐਚ ਓ ਸਾਹਿਬ, ਐਸ ਪੀ ਸਾਹਿਬ ਜੋ ਵੀ ਹੈਗੇ ਇਹਨਾਂ ਤੇ ਬਣਦੀ ਕਾਰਵਾਈ ਕਰੇ, ਇਹਦੀ ਇਨਕੁਆਇਰੀ ਕਰੇ ਵੀ ਕਿੱਥੇ ਟੱਕ ਲੱਗਾ ਜਾ ਕੇ, ਇੱਥੋਂ ਘਰੋਂ ਗਈ ਹੈ ਸਹੀ ਸਲਾਮਤ, ਟੱਕ ਕਿਹਨੇ ਮਾਰਿਆ, ਇਹ ਜਾਣ ਜਾਣਕਾਰੀ ਦਾ ਚਾਹੀਦੀ ਆ ਸਾਨੂੰ ਹਮੇਸ਼ਾ।
ਹਾਂਜੀ ਠਾਕਰ ਜੀ, ਇੱਕ ਜਾਤ ਪਾਤ ਦਾ ਲੈ ਕੇ ਮੁੱਦਾ ਲੈ
ਜਦੋਂ ਝਗੜਾ।
ਜਾਤਵਾਦ ਦਾ ਜੀ ਮੈਂ ਕੋਈ ਨਹੀਂ, ਮੈਨੂੰ ਵੀਡੀਓ ਦਿਖਾ ਦੇਵੇ ਕਿਸੇ ਜਾਤੀ ਨੂੰ ਮੈਂ ਕੁਛ ਉੱਚਾ ਨੀਵਾਂ ਬੋਲਿਆ ਹੋਵਾਂ, ਕਿਸੇ ਦੇ ਮੈਂ ਖਿਲਾਫ ਨਹੀਂ ਬੋਲਿਆ। ਅੱਜ ਮੇਰੀਆਂ ਭੈਣਾਂ ਦਸ ਦਸ ਸਾਲਾਂ ਤੋਂ ਰੱਖੜੀ ਬੰਨ੍ਹਦੀਆਂ, ਸਿਰਫ ਦਲਿਤ ਸਮਾਜ ਨਾਲ ਇਹ ਬਿਲੋਂਗ ਕਰਦੀਆਂ ਆ। ਮੈਂ ਵੀਹ ਵੀਹ ਸਾਲਾਂ ਤੋਂ ਇਹਨਾਂ ਰੱਖੜੀ ਬਣਾ ਰਿਹਾ, ਦਸ ਸਾਲਾਂ ਤੋਂ ਵੀਹ ਵੀਹ ਸਾਲਾਂ ਸਾਰੇ ਦਲਿਤ ਸਮਾਜ ਨੂੰ ਇਹ ਬਿਲੋਂਗ ਕਰਦੀਆਂ ਆ। ਜੇ ਅਨੂ ਸਹੋਤਾ ਕਹਿੰਦਾ ਨਾ ਇੱਕੋ ਹੀ ਮੇਰੀ ਦਲਿਤ ਭੈਣ ਆ, ਇਹ ਬਾਕੀ ਵੀ ਭੈਣਾਂ ਹੀ ਆ। ਜੇ ਕਰਨੀ ਸਾਰੀ ਕੋਆਪਰੇਟ ਸਾਰਿਆਂ ਨੂੰ ਕਰੇ, ਠੀਕ ਨੇ? ਇੱਕ ਨਹੀਂ ਵੀ ਮੇਰੀ ਦਲਿਤ ਭੈਣ ਆ, ਦਲਿਤ ਭੈਣ ਆ। ਅਸੀਂ ਚਾਹੁੰਦੇ ਆ ਵੀ ਹਮੇਸ਼ਾ ਹੀ ਜਿਹੜਾ ਹੈ ਨਾ ਇਹ ਸਾਫ ਸੁਥਰੀ ਰਾਜਨੀਤੀ ਹੋਵੇ, ਇਹਨੂੰ ਜਿਹੜਾ ਭੜਕਾਊ ਨਾ ਬਣਾਇਆ ਜਾਵੇ।
ਇਹਨਾਂ ਦਾ।